ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਹੀ ਪਿਆਰਾ ਜਿਹਾ neck design, ਜੋ ਕਿ ਅਸੀਂ ਪਲੇਨ ਸ਼ਰਟ ਦੇ ਉੱਤੇ ਮੈਚਿੰਗ ਕੰਟਰਾਸਟ ਪ੍ਰਿੰਟਡ ਫੈਬਰਿਕ ਦੇ ਨਾਲ ਅਸੀਂ ਪੈਚ ਵਰਕ ਡਿਜ਼ਾਈਨ ਬਣਾਵਾਂਗੇ, ਸਿੰਪਲ ਔਰ ਸੋਬਰ ਸਮਰ ਵੇਅਰ। ਔਰ ਪਲੇਨ ਸ਼ਰਟ ਦੇ ਨਾਲ ਅਸੀਂ ਇਹ ਮੈਚਿੰਗ ਪ੍ਰਿੰਟਡ ਪੀਸ ਲਿਆ ਆ ਔਰ ਇਹਦੇ ਨੀਚੇ ਅਸੀਂ ਇੱਕ ਪੇਸਟਿੰਗ ਪੇਪਰ ਚਿਪਕਾ ਲਿਆ ਹੈ ਕਟਿੰਗ ਕਰਕੇ। ਇਹਦੀ ਲੰਬਾਈ ਅਸੀਂ ਲਈ ਹੈ ਤਕਰੀਬਨ ਸਤਾਰਾਂ ਇੰਚ ਔਰ ਚੌੜਾਈ ਅਸੀਂ ਲਈ ਆ ਨੌਂ ਇੰਚ। ਠੀਕ ਹੈ ਜੀ। ਇਹਦਾ ਅਸੀਂ ਨੈਕ ਜਿੰਨਾ ਤੁਹਾਨੂੰ ਰੈਡੀ ਚਾਹੀਦਾ, ਉਹ ਤੋਂ ਹਾਫ ਇੰਚ ਐਕਸਟਰਾ ਰੱਖ ਕੇ ਅਸੀਂ ਇਸ ਤਰੀਕੇ ਦੇ ਨਾਲ ਇਹਨੂੰ ਫੋਲਡ ਕਰਕੇ ਨੈਕ ਡਰਾ ਕਰ ਲਿਆ ਆ। ਤੁਸੀਂ ਜਿਹੜੀ ਵੀ ਸ਼ੇਪ ਚਾਹੁੰਦੇ ਹੋ, ਉਹਨੂੰ ਉਸ ਸ਼ੇਪ ਦੇ ਵਿੱਚ ਕੱਟ ਸਕਦੇ ਹੋ। ਹੁਣ ਅਸੀਂ ਲਵਾਂਗੇ ਇੱਕ ਨਾਲ ਮੈਚਿੰਗ ਲੈਸ ਔਰ ਇਹਦਾ ਸਿੱਧਾ ਪਾਸਾ ਹੈ ਔਰ ਇਹਨੂੰ ਇਸ ਤਰ੍ਹਾਂ ਉਲਟਾ ਕੇ ਡਿਜ਼ਾਈਨ ਵਾਲੀ ਸਾਈਡ ਅੰਦਰ ਨੂੰ ਰੱਖ ਕੇ ਅੱਧੇ ਇੰਚ ਦਾ ਮਾਰਜਨ ਛੱਡ ਕੇ ਅਸੀਂ ਲੈਸ ਅਟੈਚ ਕਰਾਂਗੇ। ਲੈਸ ਦੇ ਸੈਂਟਰ ਦੇ ਵਿੱਚ ਅਸੀਂ ਡਿਜ਼ਾਈਨ ਨੂੰ ਛੱਡਦੇ ਹੋਏ ਸਿਲਾਈ ਲਗਾਵਾਂਗੇ। ਅਸੀਂ ਬਰਾਬਰ ਅੱਧਾ ਅੱਧਾ ਇੰਚ ਦਾ ਮਾਰਜਨ ਛੱਡ ਕੇ ਹੀ ਸਿਲਾਈ ਲਗਾਉਣੀ ਆ, ਇਸ ਤਰੀਕੇ ਦੇ ਨਾਲ। ਇਸ ਤਰ੍ਹਾਂ ਹੁਣ ਕੋਰਨਰ ਤੋਂ ਅਸੀਂ ਸੂਈ ਖਬੋ ਲੈਣੀ ਹੈ ਲੈਸ ਦੇ ਵਿੱਚ ਇਸ ਤਰ੍ਹਾਂ, ਔਰ ਇੱਥੋਂ ਲੈਸ ਨੂੰ ਹਲਕਾ ਜਿਹਾ ਉੱਪਰ ਨੂੰ ਚੱਕ ਕੇ ਦੂਸਰੇ ਕੋਰਨਰ ਦੀ ਵੱਲ ਨੂੰ ਫੋਲਡ ਕਰ ਲੈਣਾ ਆ। ਇੱਥੇ ਹੁਣ ਸਾਡਾ ਸੈਂਟਰ ਕੋਰਨਰ ਹੈ। ਇੱਥੇ ਇੱਕ ਅਸੀਂ ਹਲਕਾ ਜਿਹਾ ਮਾਰਕ ਲਗਾ ਲਾਂਗੇ ਤਾਂ ਕਿ ਸਾਨੂੰ ਕੋਰਨਰ ਦੀ ਪਛਾਣ ਰਵੇ। ਇੱਥੇ ਤੱਕ ਅਸੀਂ ਸਿੱਧੀ ਲੈਸ ਅਟੈਚ ਕਰਾਂਗੇ ਔਰ ਇੱਥੇ ਫੇਰ ਸੂਈ ਖਬੋ ਕੇ ਇੱਥੋਂ ਹਲਕੀ ਜਿਹੀ ਲੈਸ ਨੂੰ ਉੱਤੇ ਚੱਕ ਕੇ ਡਿਜ਼ਾਈਨ ਨੂੰ, ਕਿਉਂਕਿ ਇਹ ਬਰੀਕ ਲੈਸ ਹੈ, ਇਹ ਆਸਾਨੀ ਨਾਲ ਲੱਗ ਜਾਂਦੀ ਆ। ਇਸ ਤਰੀਕੇ ਦੇ ਨਾਲ ਦੂਸਰੇ ਕੋਰਨਰ ਤੱਕ ਅਸੀਂ ਫਿਰ ਲੈਸ ਅਟੈਚ ਕਰਾਂਗੇ। ਸੇਮ ਉਹੀ ਪ੍ਰੋਸੀਜਰ ਦੇ ਵਿੱਚ ਸੂਈ ਖਬੋ ਕੇ ਲੈਸ ਨੂੰ ਦੂਸਰੀ ਸਾਈਡ ਮੋੜ ਕੇ ਇਸੇ ਤਰੀਕੇ ਨਾਲ ਸਾਰੀ ਲੈਸ ਅਸੀਂ ਅਟੈਚ ਕਰ ਲੈਣੀ ਹੈ। ਤੁਸੀਂ ਕੋਈ ਵੀ ਮੈਚਿੰਗ ਲੈਸ ਲੈ ਸਕਦੇ ਹੋ, ਸਮੋਸਾ ਕੱਟ ਜੋ ਅੱਜ ਕੱਲ੍ਹ ਚੱਲਦੀਆਂ ਨੇ ਉਹ ਵੀ ਲੈਸ ਲਗਾ ਸਕਦੇ ਹੋ।
ਹੁਣ ਅਸੀਂ ਇਹਨੂੰ ਇਸ ਤਰੀਕੇ ਦੇ ਨਾਲ ਸੈਂਟਰ ਕਰਕੇ ਇੱਥੇ ਇੱਕ ਸੈਂਟਰ ਕੱਟ ਲਗਾਵਾਂਗੇ। ਨੈਕ ਦਾ ਸੈਂਟਰ ਕਰਕੇ ਇੱਕ ਕੱਟ ਲਗਾ ਲੈਣਾ ਔਰ ਕਮੀਜ਼ ਦਾ ਵੀ ਸੈਂਟਰ ਫੋਲਡ ਕਰਕੇ ਸੈਂਟਰ ਦੇ ਵਿੱਚ ਇੱਕ ਅਸੀਂ ਕੱਟ ਲਗਾ ਲਾਂਗੇ। ਹੁਣ ਅਸੀਂ ਗਲੇ ਨੂੰ ਅਟੈਚ ਕਰਨਾ ਹੈ। ਨਾਰਮਲ ਅਸੀਂ ਸਿੱਧੀ ਸਾਈਡ ਰੱਖ ਕੇ ਗਲਾ ਅਟੈਚ ਕਰਦੇ ਹਾਂ, ਇਹਦੇ ਵਿੱਚ ਅਸੀਂ ਉਲਟੀ ਸਾਈਡ, ਸ਼ਰਟ ਦੀ ਉਲਟੀ ਸਾਈਡ ਔਰ ਉਹਦੇ ਉੱਤੇ ਗਲੇ ਨੂੰ ਉਲਟਾ ਰੱਖ ਕੇ ਇਸ ਤਰੀਕੇ ਦੇ ਨਾਲ ਜੋ ਅਸੀਂ ਗਲੇ ਦਾ ਨਿਸ਼ਾਨ ਲਗਾਇਆ ਹੈ ਉਹਦੇ ਉੱਤੇ ਉੱਤੇ ਹੀ ਸਿਲਾਈ ਲਗਾਣੀ ਹੈ। ਗਲੇ ਨੂੰ ਇਹ ਦੇਖ ਲੈਣਾ ਕਿ ਬਿਲਕੁਲ ਐਨ ਸੈਂਟਰ ਦੇ ਵਿੱਚ ਹੋਵੇ। ਕਰੀਜ ਦੇ ਨਾਲ ਕਰੀਜ ਮਿਲਾ ਲੈਣੀ ਹੈ ਪਹਿਲਾਂ। ਤੁਸੀਂ ਚਾਹੋ ਤਾਂ ਇੱਥੇ ਪਿੰਨਾਂ ਵੀ ਲਗਾ ਸਕਦੇ ਹੋ ਜਾਂ ਸੈਂਟਰ ਦੇ ਵਿੱਚ ਇੱਕ ਕੱਚੀ ਸਿਲਾਈ ਵੀ ਲਗਾ ਸਕਦੇ ਹੋ ਤਾਂ ਕਿ ਜਿਹੜਾ ਗਲਾ ਖਿਸਕੇ ਨਾ, ਸਫਾਈ ਦੇ ਨਾਲ ਲੱਗ ਜੇ। ਤੁਸੀਂ ਸ਼ੇਪ ਨੈਕ ਦੀ ਕੋਈ ਵੀ ਲੈ ਸਕਦੇ ਹੋ, V shape, square shape, heart shape, ਜਿਹੜੀ ਤੁਹਾਨੂੰ ਪਸੰਦ ਹੋਵੇ। ਬਿਲਕੁਲ ਸਫਾਈ ਦੇ ਨਾਲ ਇਹ ਸਿਲਾਈ ਲਗਾਣੀ ਹੈ। ਇਹ ਦੇਖੋ, ਮੈਂ ਵਿੱਚੋਂ ਇੱਕ ਇੱਕ ਪੈਰ ਦਾ ਮਾਰਜਨ ਛੱਡ ਕੇ ਕੱਪੜਾ ਕਟਿੰਗ ਕਰ ਲਿਆ ਆ। ਹੁਣ ਇੱਥੇ ਲਗਾਵਾਂਗੇ ਅਸੀਂ ਛੋਟੇ ਛੋਟੇ ਕੱਟ ਤਾਂ ਕਿ ਜਦੋਂ ਅਸੀਂ ਗਲੇ ਨੂੰ ਫੋਲਡ ਕਰਨਾ ਹੈ ਤਾਂ ਵਿੱਚ ਵਲ ਨਾ ਪਵੇ ਔਰ ਕੱਪੜਾ ਇਕੱਠਾ ਨਾ ਹੋਵੇ। ਸਫਾਈ ਦੇ ਨਾਲ ਜੋ ਨੈਕ ਇੱਥੋਂ ਬਣ ਜਾਊਗਾ। ਹੁਣ ਅਸੀਂ ਇਹਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਇਹਦੇ ਉੱਤੇ ਉੱਤੇ ਬੈਠਵੀਂ ਸਿਲਾਈ ਸਿਰੇ ਦੇ ਉੱਤੇ ਉੱਤੇ ਲਗਾਵਾਂਗੇ ਤਾਂ ਕਿ ਜਿਹੜੀ ਗਲੇ ਦੀ ਹੈ ਫੁੱਲ ਫਿਨਿਸ਼ਿੰਗ ਆ ਜਾਵੇ ਇਸ ਤਰੀਕੇ ਨਾਲ। ਔਰ ਨਾਲ ਦੀ ਨਾਲ ਅਸੀਂ ਸ਼ਰਟ ਨੂੰ ਵੀ ਧਿਆਨ ਨਾਲ ਰੱਖਣਾ ਹੈ ਤਾਂ ਕਿ ਵਿੱਚ ਕੱਪੜਾ ਜਿਹੜਾ ਸ਼ਰਟ ਦਾ ਉਹ ਇਕੱਠਾ ਨਾ ਹੋ ਜਾਵੇ। ਸਿਲਾਈ ਲਗਾਉਂਦੇ ਇਹ ਧਿਆਨ ਜ਼ਰੂਰ ਰੱਖਣਾ। ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਲਗਾਣੀ ਹੈ। ਹੁਣ ਅਸੀਂ ਇਸ ਪੈਚ ਨੂੰ ਪ੍ਰੋਪਰ ਸੈੱਟ ਕਰ ਲਾਂਗੇ।
ਹੁਣ ਇਹ ਸਾਡੀ ਸ਼ਰਟ ਦਾ ਜਿਹੜਾ ਇੱਥੇ ਸੈਂਟਰ ਇੱਥੇ ਨਿਸ਼ਾਨ ਲਗਾ ਕੇ ਅਸੀਂ ਜੋ ਪੈਚ ਦਾ ਕੋਰਨਰ ਹੈ ਉਹਨੂੰ ਵੀ ਉੱਥੇ ਤੱਕ ਰੱਖ ਕੇ ਇੱਥੇ ਇੱਕ ਪਿੰਨ ਲਗਾ ਲਾਂਗੇ ਤਾਂ ਕਿ ਸਿਲਾਈ ਲਗਾਉਣ ਦੇ ਵਿੱਚ ਆਸਾਨੀ ਰਹੇ ਔਰ ਕੱਪੜਾ ਇੱਧਰ ਉੱਧਰ ਨਾ ਖਿਸਕੇ। ਹੁਣ ਇੱਥੋਂ ਲੈਸ ਨੂੰ ਫੜ ਕੇ ਬਿਲਕੁਲ ਆਸਾਨ ਤਰੀਕੇ ਦੇ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਆ, ਇਸ ਤਰ੍ਹਾਂ। ਹੁਣ ਅਸੀਂ ਇਹਦੇ ਨਾਲ ਨਾਲ ਕੱਪੜੇ ਦੇ ਉੱਤੇ ਸਿਲਾਈ ਲਗਾ ਦੇਣੀ ਹੈ। ਜਦੋਂ ਤੁਸੀਂ ਇਸ ਤਰ੍ਹਾਂ ਲੈਸ ਅਟੈਚ ਕਰਕੇ ਪਹਿਲਾਂ ਹੀ ਪੈਚ ਦੇ ਨਾਲ ਉਸ ਤੋਂ ਬਾਅਦ ਸਿਲਾਈ ਲਗਾਉਂਦੇ ਹੋ ਤਾਂ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਸ ਤਰੀਕੇ ਦੇ ਨਾਲ ਲੈਸ ਅਟੈਚ ਹੁੰਦੀ ਆ। ਅਗਰ ਤੁਸੀਂ ਬਾ ਬਿਗਨਰ ਹੋ, ਸਟਾਰਟਿੰਗ ਦੇ ਵਿੱਚ ਤੁਸੀਂ ਇਹ ਡਿਜ਼ਾਈਨ ਬਣਾ ਰਹੇ ਹੋ, ਸਿੱਖ ਰਹੇ ਹੋ, ਤਾਂ ਤੁਹਾਨੂੰ ਇਸ ਤਰੀਕੇ ਦੇ ਨਾਲ ਹੀ ਲਗਾਉਣੀ ਚਾਹੀਦੀ ਹੈ। ਇਹ ਇੱਥੋਂ ਸਾਡਾ ਕੋਰਨਰ ਆ ਗਿਆ। ਕੋਰਨਰ ਨੂੰ ਅਸੀਂ ਇਸ ਤਰੀਕੇ ਦੇ ਨਾਲ ਫੋਲਡ ਕਰਨਾ ਹੈ। ਕੋਰਨਰ 'ਤੇ ਸੂਈ ਖੁਬੋ ਕੇ ਸੇਮ ਉਸੇ ਤਰ੍ਹਾਂ ਅਸੀਂ ਕੱਪੜੇ ਨੂੰ ਘੁਮਾ ਕੇ ਇੱਥੋਂ ਫਿਰ ਲੈਸ ਨੂੰ ਅਸੀਂ ਫੋਲਡ ਕਰ ਲੈਣਾ ਹੈ। ਇੱਥੋਂ ਸੇਮ ਉਸੇ ਤਰੀਕੇ ਦੇ ਨਾਲ ਕੋਰਨਰ ਨੂੰ ਫੋਲਡ ਕਰ ਲੈਣਾ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਨੈਕ ਬਣ ਕੇ ਰੈਡੀ ਹੋ ਰਿਹਾ ਆ, ਕਿੰਨਾ ਪਿਆਰਾ ਲੱਗ ਰਿਹਾ ਹੈ। ਇੱਥੋਂ ਸੇਮ ਉਸੇ ਤਰੀਕੇ ਦੇ ਨਾਲ ਕੋਰਨਰ ਫੋਲਡ ਕਰਕੇ ਸਿਲਾਈ ਲਗਾ ਦੇਣੀ ਹੈ। ਗਰਮੀਆਂ ਦੇ ਵਿੱਚ ਪਾਉਣ ਲਈ ਇਹ ਸਿੰਪਲ ਸੋਬਰ ਜਿਹਾ ਡਿਜ਼ਾਈਨ ਬਹੁਤ ਹੀ ਪਿਆਰਾ ਬਣ ਰਿਹਾ ਆ। ਤੁਸੀਂ ਕਿਸੇ ਵੀ ਡਰੈਸ 'ਤੇ, ਮੈਚਿੰਗ ਸੂਟ 'ਤੇ ਜਾਂ ਤੁਸੀਂ ਕੰਟਰਾਸਟ ਦੇ ਉੱਤੇ ਇਸ ਤਰ੍ਹਾਂ ਦੇ ਡਿਜ਼ਾਈਨ ਬਣਾ ਕੇ ਆਪਣੇ ਸਿੰਪਲ ਜਿਹੇ ਸੂਟ ਨੂੰ ਇੱਕ ਡਿਜ਼ਾਈਨਰ ਲੁੱਕ ਦੇ ਸਕਦੇ ਹੋ। ਇਹ ਦੇਖੋ ਕਿੰਨਾ ਪਿਆਰਾ ਬਣ ਕੇ ਰੈਡੀ ਹੋਇਆ। ਦੇਖੋ, ਹੋਪ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੋਊਗਾ। ਅਗਰ ਤੁਹਾਨੂੰ ਇੱਥੇ ਤੁਸੀਂ ਬਟਨ ਵੀ ਲਗਾ ਸਕਦੇ ਹੋ, ਇਹਨੂੰ ਹੋਰ ਅਟਰੈਕਟਿਵ ਬਣਾ ਸਕਦੇ ਹੋ। ਅਗਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.